ਇਹ ਦੂਰੀ ਤਾਂ ਕੁਝ ਚਿਰ ਦੀ ਏ, ਇਕੱਠੇ ਹੋਵਾਂਗੇ, ਗੱਲ ਸੁਣ ਹੀਰੇ।
ਆਹ ਦੇਖ ਲਓ ਦੋਸਤੋ, ਨਵੇਂ ਜ਼ਮਾਨੇ ਦੇ ਨਵੇਂ ਰਿਵਾਜ, ਵਿਆਹ ਤੋਂ ਪਹਿਲਾਂ ਹੀ ਕੁੜੀ ਨੇ ਲਾ ਲਈ ਲਾੜੇ ਨੂੰ ਵੀਡੀਓ ਕਾਲ। ਜਿੱਥੇ ਕਿ ਦੋਸਤੋ ਇਹ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਤੇ ਕੁੜੀ ਦੇ ਦਿਲ ਵਿੱਚ ਪੈ ਰਹੇ ਸੀ ਹੌਲ ਤੇ ਆਪਣੇ ਵਿਆਹ ਨੂੰ ਲੈ ਕੇ। ਜਿੱਥੇ ਕਿ ਦੋਸਤੋ ਕੁੜੀ ਨੇ ਆਪਣੇ ਜਦੋਂ ਪਤੀ ਨੂੰ ਵੀਡੀਓ ਕਾਲ ਲਾਈ ਤੇ ਮੁੰਡਾ ਲੈ ਕੇ ਆ ਰਿਹਾ ਸੀ ਪਿੰਡੋਂ ਬਰਾਤ ਤੇ ਪੈਲਸ ਦੇ ਹੀ ਨੇੜੇ ਸੀ। ਜਿੱਥੇ ਕਿ ਦੋਸਤੋ ਮੁੰਡੇ ਨੇ ਵੀ ਬੇਹੱਦ ਸੋਹਣੇ ਕੱਪੜੇ ਪਾਏ ਹੋਏ ਸੀ। ਉੱਥੇ ਦੋਸਤੋ ਕੁੜੀ ਨੇ ਵੀ ਦੇਖ ਕੇ ਆਪਣੇ ਪਤੀ ਨੂੰ ਬੇਹੱਦ ਖੁਸ਼ੀ ਹੋਈ। ਜਿੱਥੇ ਕਿ ਇਹ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖ ਸਕਦੇ ਹੋ ਦੋਸਤੋ, ਅੱਜ ਦੇ ਜ਼ਮਾਨੇ ਦੇ ਵਿੱਚ ਲੋਕਾਂ ਦੇ ਚੋਚਲੇ। ਜਿੱਥੇ ਕਿ ਦੋਸਤੋ ਪਿਛਲੇ ਸਮਿਆਂ ਦੇ ਵਿੱਚ ਵਿਆਹ ਵਾਲੇ ਦਿਨ ਵੀ ਨਹੀਂ ਸੀ ਦੇਖਦੇ ਇੱਕ ਦੂਜੇ ਦਾ ਮੂੰਹ ਤੇ ਕੱਢਿਆ ਹੁੰਦਾ ਸੀ ਕੁੜੀ ਦਾ ਘੁੰਡ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀ ਪਹਿਲਾਂ ਹੀ ਸੱਜ ਧੱਜ ਕੇ ਬੈਠ ਜਾਂਦੀ ਹੈ। ਜਿੱਥੇ ਕਿ ਦੋਸਤੋ ਇਸ ਵੀਡੀਓ ਦੇ ਵਿੱਚ ਸਿੱਧ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਬੇਹੱਦ ਵਾਇਰਲ ਹੋਣਗੀਆਂ। ਕੀ ਦੋਸਤੋ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ?